ਦੋਸਤੋ, ਸਾਰਿਆਂ ਨੂੰ ਸਲਾਮ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਪਹੁੰਚੇ ਹਾਂ ਪੰਜਾਬ ਤੇ ਤੁਹਾਨੂੰ ਦਿਖਾਉਣੇ ਹਾਂ ਪੰਜਾਬ ਦੇ ਪੰਜਾਬੀ ਖਾਣੇ। ਸਭ ਤੋਂ ਪਹਿਲਾਂ ਆ ਦੇਖੋ ਸੋਹਣੀਆਂ ਸੋਹਣੀਆਂ ਖੂਬਸੂਰਤ ਪਲੇਟਾਂ, ਸਲਾਦ, ਮੂਲੀ ਤੇ ਪਿਆਜ਼ ਨਾਲ ਮਸਾਲੇ, ਜਰਦਾ ਕਿਹਦਾ ਜੀ ਨਹੀਂ ਕਰਦਾ ਖਾਣ ਨੂੰ, ਨਾਲ ਦਹੀਂ, ਪਕੌੜੀਆਂ ਵਾਲਾ ਦਹੀਂ। ਆਹ ਸਬਜ਼ੀ ਪਛਾਣੋ ਤੇ ਪਛਾਣ ਕੇ ਕਮੈਂਟ ਕਰਕੇ ਦੱਸੋ ਕਿਹੜੀ ਸਬਜ਼ੀ ਹੈ। ਮਿਕਸ ਸਬਜ਼ੀ ਸਾਡੀ ਬੇਬੇ। ਹਾਂਜੀ, ਆਹ ਦੇਖੋ, ਇਹ ਸਾਡੇ ਵੀਰ ਇਹ ਕਰਦੇ ਪਏ ਨੇ, ਸਰਵ ਕਰਦੇ ਪਏ ਨੇ। ਅੱਗੇ ਡੀਜੇ ਡੂਜੇ ਲੱਗਾ ਹੈ ਤੇ ਭੈਣ ਭਰਾਵੋ, ਪਾਪਾ ਜੀ ਖਾਣੇ ਦਾ ਆਨੰਦ ਲੈਂਦੇ ਹੋਏ ਸਾਡੇ ਵੀਰ ਜੀ। ਅੱਛਾ, ਵੀਰ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਅੱਛਾ ਭਾਜੀ, ਆਪਣੀ ਮੈਰਿਜ ਹੈ ਤੁਹਾਡੀ?
ਨਹੀਂ ਜੀ, ਉਹ ਵੱਡੇ ਦੀ ਮੈਰਿਜ ਉਧਰ ਹੈ।
ਵੱਡੇ ਦੀ ਮੈਰਿਜ ਹੈ ਜੀ। ਚਲੋ ਠੀਕ। ਇਹ ਘਰ ਜੇ ਵਿਆਹ ਵਾਲਾ, ਇੱਥੇ ਆਪਾਂ ਕੱਢਾਂਗੇ ਅੱਜ ਜਾਗੋ ਤੇ ਪੰਜਾਬ ਦਾ ਪੰਜਾਬੀ ਕਲਚਰ। ਇਹ ਦੇਖੋ, ਸਭ ਆਏ ਹੋਏ ਮਹਿਮਾਨ ਖਾਣੇ ਦਾ ਆਨੰਦ ਲੈਂਦੇ ਹੋਏ। ਸੋ ਭੈਣੋ ਤੇ ਭਰਾਵੋ, ਇਹ ਸੀ ਪੰਜਾਬੀ ਵਿਰਾਸਤ, ਪੰਜਾਬੀ ਕਲਚਰ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।